ਸਤਿ ਸ਼੍ਰੀ ਅਕਾਲ ਜੀ ਦੋਸਤੋ, ਆ ਕਰਤੂਤ ਜੇ ਦੇਖਿਆ ਜਾਵੇ ਇੱਕ ਮੇਰਠ ਤੋਂ ਹੋਰ ਸਾਹਮਣੇ ਆਈ ਹੈ, ਜਿਹ 'ਚ ਘਰ ਵਾਲੀ ਨੇ ਆਪਦੇ ਆਸ਼ਕ ਦੇ ਨਾਲ ਰਲ ਕੇ ਆਪਦੇ ਘਰ ਵਾਲੇ ਨੂੰ ਮਾਰਤਾ। ਪਹਿਲਾਂ ਉਹਦਾ ਗਲਾ ਦੱਬਿਆ, ਬਾਹਾਂ ਫੜੀਆਂ, ਗਲਾ ਦੱਬ ਕੇ ਮਾਰਨ ਤੋਂ ਬਾਅਦ ਅਜਿਹੀ ਚੁਸਤ ਚਲਾਕੀ ਵੀ ਕਰੀ ਕਿ ਆਖਰ ਉਹ ਫੜੇ ਨਾ ਜਾਣ। ਇੱਥੋਂ ਤੱਕ ਕਿ ਉਹਨਾਂ ਨੇ ਜਿਹੜੀ ਇਹ ਚਲਾਕੀ ਕਰੀ, ਬੜੀ ਹੈਰਾਨੀ ਹੈ ਕਿ ਕਿੱਥੋਂ ਕਿੱਥੋਂ ਦਿਮਾਗ ਇਹ ਲੋਕ ਕੱਢ ਕੇ ਲਿਆਉਂਦੇ ਨੇ। ਆਪਦੇ ਆਸ਼ਕ ਦੇ ਨਾਲ ਇਸ ਜਨਾਨੀ ਨੇ ਆਪਦੇ ਘਰ ਵਾਲੇ ਨੂੰ ਮਾਰਤਾ ਰਲ ਕੇ, ਕਿਉਂਕਿ ਇਹਦੇ ਨਾਲ ਇਹ ਪਿਆਰ ਦੀਆਂ ਪੀਂਘਾਂ ਝੂਟਣੀ ਚਾਹੁੰਦੀ ਸੀ ਤੇ ਘਰ ਵਾਲਾ ਕਹਿੰਦੀ ਮੈਨੂੰ ਮਾੜਾ ਚੰਗਾ ਕਹਿੰਦਾ ਸੀ। ਜਦੋਂ ਸਵੇਰੇ ਇਸ ਸ਼ਖਸ ਦਾ ਕਤਲ ਹੋਇਆ ਦੇਖਿਆ, ਜਾਂ ਕਹੀਏ ਕਿ ਜਦੋਂ ਮੌਤ ਹੋਈ ਦੇਖੀ ਪਹਿਲੇ ਪੜਾਅ 'ਚ, ਤਾਂ ਸਾਰੇ ਹੈਰਾਨ ਸੀ ਵੀ ਸ਼ਾਇਦ ਸੱਪ ਨੇ ਵੱਢ ਲਿਆ, ਇਸ ਕਰਕੇ ਮਰ ਗਿਆ, ਕਿਉਂਕਿ ਸੱਪ ਨੇ ਇੱਕ ਜਗ੍ਹਾ ਨਹੀਂ ਕਈ ਹਿੱਸਿਆਂ ਦੇ ਉੱਤੇ ਦੰਦੀਆਂ ਮਾਰੀਆਂ ਹੋਈਆਂ ਸੀ। ਸੱਪ ਕਿਹਨੇ ਛੱਡਿਆ? ਇਹੀ ਸ਼ਾਤਿਰ ਔਰਤ ਨੇ ਆਪਦੇ ਆਸ਼ਕ ਦੇ ਨਾਲ ਮਿਲ ਕੇ, ਜਿਹੜਾ ਦੱਸ ਰਹੀ ਹੈ ਕਿ ਆਸ਼ਕ ਉਹਦਾ ਸੱਪ ਲੈ ਕੇ ਆਇਆ ਸੀ। ਮਾਰਨ ਤੋਂ ਬਾਅਦ ਉਹਦੇ ਬਿਸਤਰ ਤੇ ਸੱਪ ਰੱਖਤਾ ਤੇ ਸੱਪ ਤੁਸੀਂ ਦੇਖੋ ਉਹਨੂੰ ਇੰਨਾ ਡੱਸਦਾ ਰਿਹਾ ਕਿ ਜਿਸ ਸਮੇਂ ਦੇ ਦੌਰਾਨ ਸਵੇਰੇ ਜਦੋਂ ਪੁਲਿਸ ਨੇ ਦੇਖਿਆ ਵੀ ਤਾਂ ਮੇਰਠ ਤੋਂ ਆਈ ਖਬਰ ਨੇ ਹੈਰਾਨ ਕਰਤਾ ਕਿ ਸੱਪ ਨਾਲ ਹੀ ਮੰਜੇ ਤੇ ਹਜੇ ਸੀਗਾ ਮੌਜੂਦ। ਦੂਜੇ ਪਾਸੇ ਜੇ ਦੇਖਿਆ ਜਾਵੇ, ਇਹ ਤੋਂ ਪਹਿਲਾਂ ਹਜੇ ਡਰਮ ਕਾਂਡ ਮੁੱਕਿਆ ਨਹੀਂ ਸੀ, ਆ ਨਵੇਂ ਤੋਂ ਨਵੇਂ ਕਾਂਡ ਹਰ ਦਿਨ ਸਾਹਮਣੇ ਆ ਰਹੇ ਨੇ। ਅ, ਮਾਨਸਿਕਤਾ ਲੋਕਾਂ ਦੀ ਇੱਥੋਂ ਸਾਫ਼ ਦੇਖੀ ਜਾ ਸਕਦੀ ਹੈ ਵੀ ਕਿਸ ਤਰ੍ਹਾਂ ਦੇ ਨਾਲ ਔਰਤਾਂ ਨੇ ਜਿਹੜੀਆਂ ਆਪਦੇ ਆਸ਼ਕਾਂ ਦੇ ਨਾਲ ਰਲ ਕੇ ਘਰ ਵਾਲੇ ਨੂੰ ਹੀ ਨਿਸ਼ਾਨਾ ਬਣਾ ਰਹੀਆਂ ਨੇ। ਇਹ 'ਚ ਵੀ ਕੋਈ ਦੋ ਰਾਏ ਨਹੀਂ ਕਿ ਪੀੜਤਾਂ ਔਰਤਾਂ ਵੀ ਬਹੁਤ ਨੇ, ਪਰ ਸਭ ਤੋਂ ਵੱਡਾ ਇਹਦੇ 'ਚ ਜੇ ਦੇਖਿਆ ਜਾਵੇ ਤਾਂ ਕਾਰਨ ਵਿਆਹ ਤੋਂ ਬਾਅਦ ਮਸ਼ੂਕ ਰੱਖਣ ਦਾ ਜਿਹੜਾ ਚਾਅ ਤੇ ਆਸ਼ਿਕਾਨਾ ਅੰਦਾਜ਼ ਨਾ ਬਦਲਣ ਦਾ ਚਾਅ ਬਗਾਨੀਆਂ ਦੇ ਲਈ ਜਿਹੜਾ ਹੈ, ਉਹ ਭਾਰੀ ਪੈਂਦਾ ਨਜ਼ਰ ਆਉਂਦਾ ਹੈ। ਖੈਰ, ਰਿਸ਼ਤੇ ਜਿੱਥੇ ਮੈਂ ਵੀ ਨਜਾਇਜ਼ ਤੌਰ ਦੇ ਉੱਤੇ ਸ਼ੁਰੂ ਹੋ ਜਾਣ ਤਾਂ ਫਿਰ ਆਖਰਕਾਰ ਉਹਨਾਂ ਦਾ ਅੰਤ ਮਾੜਾ ਹੀ ਹੁੰਦਾ ਹੈ। ਤੇ ਉਸੇ ਦੀ ਇੱਕ ਉਦਾਹਰਨ ਇਹ ਸੀ ਕਿ ਮੇਰਠ ਤੇ ਅਸੀਂ ਪਹਿਲਾਂ ਦੇਖਿਆ ਕਿ ਕਿਸ ਤਰ੍ਹਾਂ ਦੇ ਨਾਲ ਆਪਦੇ ਘਰ ਵਾਲੇ ਨੂੰ ਡਰਮ 'ਚ ਵੱਢ ਕੇ ਉੱਤੋਂ ਦੀ ਸੀਮਿੰਟ ਭਰ ਕੇ ਹਨੀਮੂਨ ਮਨਾਉਣ ਦੇ ਵਾਸਤੇ ਹੈ ਜਿਹੜਾ ਉਹ ਕੁੜੀ ਚਲੀ ਜਾਂਦੀ ਆ। ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਉਹਨੂੰ ਫੜ ਲਿਆ। ਲੋਕਾਂ ਨੇ ਤਾਂ ਖੈਰ ਇਸ ਚੀਜ਼ ਦਾ ਮਜ਼ਾਕ ਬਣਾ ਰੱਖਿਆ, ਹਜੇ ਤੱਕ ਰੀਲਾਂ ਚੱਲਦੀਆਂ ਨੇ। ਪਰ ਇਸ ਤਰ੍ਹਾਂ ਦੀਆਂ ਜਦੋਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਤਾਂ ਇਹ ਵੀ ਮਾਮਲਾ ਕੋਈ ਘੱਟ ਹੈਰਤ ਅੰਗੇਜ਼ ਨਹੀਂ ਕਿ ਤੁਸੀਂ ਇਹ ਗੱਲ ਦੇਖੋ ਕਿ ਅਸੀਂ ਆਮ ਤੌਰ ਤੇ ਦੇਖ ਲੈਂਦੇ ਹਾਂ ਵੀ ਬਹੁਤੇ ਪੜ੍ਹਿਆ ਲਿਖਿਆ ਲੋਕ ਜਾਂ ਜਿਹਨੂੰ ਬਹੁਤ ਸਮਝ ਆ, ਜੋ ਸਰਚ ਕਰਦਾ ਹੈ, ਦੇਖਦਾ ਹੈ, ਸੋਸ਼ਲ ਮੀਡੀਆ ਤੇ ਆ, ਇੰਟਰਨੈਟ ਤੇ ਆ, ਉਹੀ ਇਹੋ ਜਿਹੀ ਤਰਕੀਬ ਲਗਾਉਂਦਾ। ਬਲਕਿ ਆਹ ਦੇਖੋ ਤੁਸੀਂ, ਇਹ ਅ, ਅ, ਪਿਛੜੇ ਖੇਤਰਾਂ ਦੇ ਵਿੱਚ ਰਹਿਣ ਵਾਲੇ ਲੋਕ ਵੀ ਆਖਰ ਕਰਕੇ ਅਜਿਹੀ ਇਹਨੇ ਜੁਗਾੜ ਲਾਇਆ ਸੀ ਕਿ ਪਹਿਲੀ ਸੱਟੇ ਤੱਕ ਇਸ ਨੂੰ ਪਤਾ ਨਹੀਂ ਲੱਗਿਆ। ਪੋਸਟਮਾਰਟਮ ਰਿਪੋਰਟ ਨੇ ਭੇਤ ਖੋਲ੍ਹਿਆ ਤਾਂ ਪਤਾ ਲੱਗਿਆ ਕਿ ਆਖਰਕਾਰ ਇਸ ਸ਼ਖਸ ਦੀ ਮੌਤ ਸੱਪ ਦੇ ਵੱਢਣ ਤੋਂ ਪਹਿਲਾਂ ਦਮ ਘੁੱਟਣ ਦੇ ਨਾਲ ਹੋ ਚੁੱਕੀ ਸੀ। ਜਿਸ ਤੋਂ ਬਾਅਦ ਪੁਲਿਸ ਨੇ ਜਦੋਂ ਫਿਰ ਜ਼ਾਹਿਰ ਜੀ ਗੱਲ ਹੁੰਦੀ ਹੈ ਵੀ ਉਰਾਂ ਪਰਾਂ ਤੋਂ ਪੁੱਛਿਆ, ਉਦੋਂ ਬਾਅਦ ਇਹਦੇ ਨਾਲ ਸਖਤੀ ਕਰੀ ਤਾਂ ਇਹ ਖੁਦ ਹੀ ਮੰਨ ਗਈ। ਪਰ ਇਹ ਤੁਸੀਂ ਦੇਖੋ ਵੀ ਜਿਸ ਦੇ ਨਾਲ ਸੱਤ ਫੇਰਿਆਂ ਦੇ ਅ, ਦੇ ਅ, ਵਾਅਦੇ ਕਰਕੇ, ਸੱਤ ਫੇਰਿਆਂ ਦੇ ਵਿੱਚ ਅਲੱਗ ਤੋਂ ਅਲੱਗ ਵਾਅਦਾ ਹੁੰਦਾ, ਜ਼ਿੰਮੇਵਾਰੀਆਂ ਹੁੰਦੀਆਂ ਨੇ, ਭਵਿੱਖ ਦੇ ਵਿੱਚ ਤੁਹਾਡੀ ਜ਼ਿੰਮੇਵਾਰੀ ਫਿਕਸ ਹੁੰਦੀ ਹੈ। ਜਿਹਨੇ ਆਖਰਕਾਰ ਸੱਤ ਫੇਰੇ ਜਿਹਦੇ ਨਾਲ ਲਏ, ਉਹਦੇ ਨਾਲ ਧੋਖਾ ਕਰਕੇ ਇੱਕ ਸਾਲ ਦੇ ਪ੍ਰੇਮ ਸੰਬੰਧਾਂ ਦੇ ਚੱਲਦੇ ਆਪਦੇ ਆਸ਼ਕ ਨਾਲ ਰਲ ਕੇ ਘਰ ਵਾਲੇ ਨੂੰ ਮੌਤ ਦੇ ਘਾਟ ਉਤਾਰਤਾ। ਬਹੁਤ ਘਟਨਾਵਾਂ ਇਸ ਤਰ੍ਹਾਂ ਦੀਆਂ ਸਾਹਮਣੇ ਆ ਰਹੀਆਂ ਨੇ। ਸਮਾਜ ਦੇ ਵਿੱਚ ਹੋ ਕਿੱਧਰ ਨੂੰ ਰਿਹਾ ਪਤਾ ਨਹੀਂ, ਪਰ ਇਹ ਗੱਲ ਕਹੀ ਜਾ ਸਕਦੀ ਹੈ ਕਿ ਅਜਿਹੀਆਂ ਚੀਜ਼ਾਂ ਦਾ ਆਉਣਾ ਸ਼ਰਮਨਾਕ ਹੈ। ਪਰ ਪੁਲਿਸ ਲਈ ਕਾਬਿਲੇ ਤਾਰੀਫ ਹੈ ਕਿ ਆਖਰ ਪੁਲਿਸ ਨੇ ਇਸ ਬੰਦੇ ਨੂੰ ਇਨਸਾਫ ਦਿਵਾਇਆ, ਜਿਸ ਤੋਂ ਬਾਅਦ ਹੁਣ ਇਹ ਦੋਹੇ ਮਸ਼ੂਕਾ ਵੀ ਤੇ ਆਸ਼ਿਕ ਵੀ ਦੋਨੇ ਗ੍ਰਿਫਤਾਰ ਨੇ। ਪੁਲਿਸ ਨੇ ਕਾਰਵਾਈ ਅੱਗੇ ਦੀ ਸ਼ੁਰੂ ਕਰਤੀ ਹੈ।